ਕੋਈ ਤਾਂ ਹੈਪੀ ਬਰਥਡੇ ਤਾਂ ਕੋਈ ਤਾਂ
ਟੋਪੀ ਲੈ ਲਾ।
ਹਾਂ ਵੀ ਟੋਪੀ ਲੈ।
ਕਿਸੇ ਨੂੰ ਤਾਂ ਬੁਲਾ।
Happy birthday
To you, happy birthday.
ਮਾਰ ਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਵੀਰਾਂ ਦਾ ਦੇਸਾਂ ਪ੍ਰਦੇਸਾਂ 'ਚ ਬੈਠੇ ਧੰਨਵਾਦ ਕਰਦੇ ਆ ਇੰਨਾ ਪਿਆਰ ਦੇਣ ਲਈ। ਤੇ ਅੱਜ 20 ਤਰੀਕ, ਦਿਨ ਮੰਗਲਵਾਰ, ਬਰਾ 2026, ਅੱਜ ਮੇਰੀ ਧੀ ਦਾ ਬਰਥਡੇ ਆ ਜੀ। ਤੇ ਦਿਓ ਵਧਾਈਆਂ, ਕਰੋ ਵਿਸ਼ ਸਹਿਜ ਨੂੰ। ਤੇ ਆਪਾਂ ਹੁਣ ਸਹਿਜ ਤਾਜ ਕੋਲੇ ਚੱਲਦੇ ਆ ਜੀ। ਹੈਪੀ ਬਰਥਡੇ ਟੂ you ਪੁੱਤਰ।
Thank you.
ਖਾ ਲਾ ਪੁੱਤ, ਲੈ ਤੂੰ ਖਾ ਲਾ।
ਜਿਨ੍ਹਾਂ ਨੇ ਵਧਾਈਆਂ ਦਿੱਤੀਆਂ ਉਹਨਾਂ ਨੂੰ ਵੀ thank you.
ਹਾਂਜੀ, ਸਾਰਿਆਂ ਨੂੰ ਜਿਹਨੇ ਸਹਿਜ ਨੂੰ ਵਿਸ਼ ਕੀਤਾ, ਸਹਿਜ ਕਹਿੰਦੀ ਉਹਨਾਂ ਨੂੰ thank you, ਹਨਾ?
ਤਾਜ ਦੇਖੀ ਕੀ ਤਾਜ ਦੇਖੀ।
ਖਾ ਲਈ ਸਾਰਾ ਚੰਗਾ। ਹਾਂਜੀ, ਮੇਰਾ ਪੁੱਤ ਕਿੰਨਾ ਸਮਾਨ ਲੈ ਕੇ ਆਇਆ, ਅੱਜ ਸਕੂਲ 'ਚ ਲੈ ਕੇ ਜਾਣਾ। ਸਹਿਜ ਨੂੰ ਚਾਅ ਜੀ ਆਪਦੇ ਬਰਥਡੇ ਦਾ। ਤੇ ਆਪਣੀ ਫਰੈਂਡਾਂ ਨੂੰ ਕਹਿੰਦੀ ਮੈਂ ਖਵਾਉਣੇ ਆ ਚਾਕਲੇਟਾਂ ਤੇ ਆ ਜੀਭਾਂ ਜੀਆਂ ਤੇ ਆਹ ਟਕਾ ਟਕ ਤੇ ਕੀ ਟੋਪੀਆਂ ਦੇ ਤਿੰਨ ਪੈਕਟ, ਹਨਾ ਸਹਿਜ?
ਸਹੀ ਕਰਕੇ ਪਾ ਲੈਣੀ ਆ।
ਪਾ ਲਾ ਪੁੱਤ। ਤੇ ਇੱਕ ਫਰੈਂਡ ਨੂੰ ਲੈ ਕੇ ਨਾਲ ਟੋਪੀਆਂ ਤੁਸੀਂ ਵੰਡ ਦਿਓ ਚੰਗਾ।
ਇੱਕ ਤਾਈ ਨੂੰ।
ਕਿਹੜੀ ਫਰੈਂਡ ਨਾਲ ਟੋਪੀਆਂ ਵੰਡੇਗਾ ਪੁੱਤ?
ਇੱਕ ਤਾਈ ਵਾਸਤੇ ਰੱਖ।
ਤਾਜ ਨੂੰ ਦੇ ਦਾਂ, ਕੋਈ ਗੱਲ ਨਹੀਂ। ਹੈ ਪੁੱਤ?
ਹਾਂ।
ਕਿਹੜੀ ਫਰੈਂਡ ਨਾਲ ਟੋਪੀਆਂ ਵੰਡੇਗਾ?
ਪਰੀ।
ਪਰੀ ਨਾਲ। ਟਾਈਮ ਹੋਈ ਜਾਂਦਾ ਬੈਣ ਦਾ। ਚਾਕਲੇਟ ਖਾਏਗਾ, ਕਿਵੇਂ ਕਰੇਗਾ, ਕਿ ਨਾਲ ਲੈ ਕੇ ਜਾਏਗਾ? ਹੈ
ਨਾਲ ਲੈ ਜਾਂਦੇ ਲੈ ਜਾਂਦੇ ਤਾਂ ਟਾਈਮ ਤਾਂ ਪਿਘਲ ਜਾਊਗੀ।
ਪਿਘਲ ਜਾਊਗੀ ਫਿਰ ਖਾ ਲੈ ਇੱਥੇ, ਨਾਲੇ ਉੱਤਰ ਥੱਲੇ, ਛੇਤੀ ਕਰ, ਵੈਨ ਆਉਣ ਵਾਲੀ ਹੈ ਪੁੱਤ, ਚੱਲ ਚੱਲੀਏ।
ਚਟਨੀ ਚਟਨੀ।
ਲੈ ਖਾ ਲਾ, ਉਧਰ ਚੜਾ ਕੇ ਆਉਣਾ ਵੈਨ, ਟੋਬੇ ਕੋਲੇ ਆਊ ਪੁੱਤ, ਲੰਘ ਗਈ ਵੈਨ, ਆ ਚੱਲੀਏ।
ਭੱਜ ਖੜ, ਅੱਜ ਭੈਣ ਦਾ ਜਨਮ ਦਿਨ ਆ, ਫਿਰ ਆਪਾਂ ਮਨਾਵਾਂਗੇ।
ਦੀਦੀ ਦਾ ਬਰਥਡੇ ਆ, ਕੇਕ ਕੱਟਾਂਗੇ ਜਾਣਾ ਹਨਾ, ਕੱਟਾਂਗੇ ਨਾ। ਹੈਪੀ ਬਰਥਡੇ ਕਹਿ ਦੀਦੀ ਨੂੰ, ਕਹਿ ਦੇ। ਤਾਜ ਨੂੰ ਜੀ ਅੱਜ ਇੱਥੋਂ ਚੜਾਇਆ ਤੇ ਇਧਰੋਂ ਵੈਨ ਆਉਂਦੀ ਆ ਵਾਪਸ। ਇੱਕ ਵਾਰ ਇਧਰ ਦੁਬਾਰੇ ਆਊ ਗੇੜਾ ਦੇ ਕੇ, ਉਹ ਆਹ ਰੋਡ ਤੇ ਵਗ ਜੂਗੀ। ਹਾਂਜੀ, ਮੇਰੇ ਪੁੱਤ ਨੂੰ ਕਾਹਲੀ ਆ ਜਾਣ ਦੀ ਅੱਜ। ਟਾਈਮ ਪੁੱਤ ਪਿਆ ਹਜੇ ਪੌਣਾ ਘੰਟੇ ਦੇ ਲਗਭਗ ਪਿਆ, ਉਹਨਾਂ ਰੈਸਟ ਕਰ ਲਓ।
ਡੈਡੀ, ਕਿੰਨੇ ਵਜੇ ਲੈਣ ਆਉਂਗੇ?
ਕਿੰਨੇ ਵਜੇ ਆਵਾਂ?
ਚੰਗਾ ਦੇ। ਕੀ ਕੀ ਵੇਖੋ, ਸਹਿਜ ਬਰਥਡੇ ਦਾ ਕਰਕੇ ਆ ਬਣਾਉਂਦੀ ਅੱਜ।
ਮੈਂ ਪਾ
ਖਾ ਲਾ ਪੁੱਤ।
ਖੜ ਜਾ ਪੁੱਤ, ਪਾ ਦੂੰ ਮੈਂ, ਕੋਈ ਨਾ।
ਖਾ ਕੇ ਜਾਏਗਾ?
ਗਰਮ ਹੈ ਹਜੇ।
ਖਾ ਕੇ ਨਹੀਂ ਆਂਦੀ।
ਲਓ ਵੀ ਸਹਿਜ ਪੁੱਤ ਚੱਲੇ ਆ ਸਕੂਲ।
ਆ ਜਾ ਉਰੇ, ਇਹਦੇ ਅੜ ਜਾ, ਆ ਜਾ, ਆ ਜਾ ਇੱਥੇ, ਇੱਥੇ ਉਰੇ ਆ, ਇਹਦੇ ਅੜ ਜਾ, ਇੱਥੇ ਅੜ ਜਾ, ਇੱਥੇ। ਵੈਰੀ ਗੁੱਡ, ਖੇਡ ਲਾ। ਹਾਂਜੀ, ਟਾਈਮ ਹੋ ਗਿਆ ਲਗਭਗ 9:30 ਦੇ ਕਰੀਬ ਤੇ ਆਪਾਂ ਚੱਲਦੇ ਹਾਂ ਬਾਬੇ ਦੇ ਉੱਥੇ। ਫਿਟਿੰਗ ਦਾ ਕੰਮ ਰਹਿੰਦਾ ਸੀ ਮਾੜਾ ਜਿਹਾ ਤੇ ਉਹ ਕਰ ਦਈਏ। ਨਾਲੇ ਅੱਜ ਸਹਿਜ ਦਾ ਬਰਥਡੇ ਆ, ਫਿਰ ਕੇਕ ਵੀ ਲੈ ਕੇ ਆਉਣਾ। ਸਹਿਜ ਕਹਿੰਦੀ ਮੈਨੂੰ ਸਕੂਲੋਂ ਵੀ ਲੈ ਕੇ ਆਇਓ ਅੱਜ, ਤੇ ਜਾਣਾ ਪਊਗਾ। ਤੇ ਬਣੇ ਰਹੋ ਵੀਡੀਓ ਦੇ ਨਾਲ ਜੀ। ਆਪਾਂ ਆਪਣਾ ਕੰਮ ਸ਼ੁਰੂ ਕਰਦੇ ਹਾਂ। ਪੌੜੀ ਲਈ ਚੱਲ ਕੇ ਉੱਥੇ ਚੱਕ ਲਈ ਆਪਣਾ ਸਮਾਨ, ਪੇਚਕਸ, ਪਲਾਸ, ਚੇਪੀਆਂ, ਬੋਰਡ। ਆਪਾਂ ਜੀ ਕਰਾਂ ਇੱਧਰਲੇ ਹੋਲਡਰ ਮਾ ਕਰਾਂ ਲਾ ਕੇ ਦੇਖ ਲਾਂਗੇ। ਇਹਦੇ ਨਾਲ ਫਿਰ ਕਸਣਾ ਔਖਾ ਲੱਗਦਾ ਕਿ ਠੀਕ ਆ। ਆਹ ਆਪਾਂ ਐਂ ਟੰਗ ਦਾਂਗੇ ਜੀ ਤੇ ਆ ਸਕਰੂ ਲੱਗ ਜਾਣਗੇ। ਹਾਂਜੀ, ਆਪਣਾ ਕੰਮ ਤਾਂ ਚੱਲੀ ਜਾਂਦਾ ਜੀ। ਅੱਜ ਚਿਨਾਈ ਵਾਲੇ ਮਿਸਤਰੀ ਨੂੰ ਕੰਮ ਹੋ ਗਿਆ। ਜੋ ਬੈਲਟ ਵਾਲੇ ਆਉਣੇ ਸੀ ਉਹ ਵੀ ਲੇਟ ਆਉਣਗੇ, 1-2 ਵੱਜ ਜਾਣਗੇ ਤੇ ਉਹਨੇ ਆਪਣਾ ਕੰਮ ਲਵੇ ਲਾ ਲਾਂਗੇ। ਪਰ ਆਹ ਵਿੱਚ ਰਹਿ ਜੂ, ਇੱਕ ਪਾਵਰ ਪਲੱਗ ਨਹੀਂ ਮਿਲਿਆ ਬੋਰਡ। ਹਾਂਜੀ, ਹੋਲਡਰਾਂ ਵਾਲਾ ਕੰਮ ਆਪਣਾ ਹੋ ਗਿਆ ਕਰਾਂ। ਬਸ ਆਪਣਾ ਮੇਨ ਆ ਰਹਿ ਗਿਆ, ਇੱਥੋਂ ਕਨੈਕਸ਼ਨ ਕਰਨ ਵਾਲੇ ਰਹਿ ਗਏ ਤੇ ਲਾਈਟ ਚੱਲਦੀ ਹੋ ਜੂ। ਤੇ ਇਹਦਾ ਪਾਵਰ ਪਲੱਗ ਹਜੇ ਆਇਆ ਨਹੀਂ, ਇਹ ਵੀ ਚੱਲ ਪੂ ਫਿਰ, ਬੋਰਡ ਲਾ ਹੀ ਦੇਵਾਂਗੇ ਹੁਣ। ਲਾਈਟ ਇੱਕ ਵਾਰੀ ਆਪਾਂ ਚਾਲੂ ਕਰ ਲਈ ਜੀ। ਮਾੜਾ ਜਿਹਾ ਫਰਕ ਰਹਿ ਗਿਆ ਜੀ, ਪੱਖੇ ਵਾਲੇ ਤੇ ਲੱਗ ਗਈ। ਵਧਾ ਕੇ ਦੇਖੀਏ। ਚਲੋ ਇਹ ਜਿੱਦੇ ਆਪਾਂ ਬੋਰਡ ਆਹ ਪਾਵਰ ਪਲੱਗ ਪਾਇਆ ਉੱਦੇ ਚੇਂਜ ਕਰ ਦਾਂਗੇ ਤਾਰ। ਹੋਰ ਸਾਰਾ ਓਕੇ ਆ, ਪੱਖਾ ਜੜਨਾ ਬਸ। ਹਾਂਜੀ, ਆਪਾਂ ਨੀਰੇ ਵਾਲਾ ਕੰਮ ਨਿਬੇੜਤਾ ਤੇ ਹੁਣ ਆਪਾਂ ਸਹਿਜ ਨੂੰ ਲੈ ਕੇ ਆਉਣਾ। ਚੱਲਦੇ ਆਂ ਸਹਿਜ ਦੇ ਸਕੂਲ ਸਾਹਨੇ ਵਾਲੀ। ਇਹ ਜੀ ਉਲਕ ਪਿੰਡ ਆ ਗਿਆ ਜੀ, ਵਾਟਰ ਵਰਕਸ।
ਲਾਡੋ ਥੱਕ ਗਈ, ਬੜਾ ਪੈ ਗਿਆ। ਸਹਿਜ, ਮੈਂ ਤੈਨੂੰ ਦੇਖ ਲਿਆ ਸੀ ਮਿੱਡਾ ਮਿਲ ਚ। ਖਾਣਾ ਖਾਇਆ ਹੀ?
ਹਾਂ, ਮੈਂ ਬੜੀ ਨਾਲ ਖਾ ਲਿਆ।
ਆ ਜਾ ਫਿਰ, ਮੈਂ ਕਿਤੇ ਖਾ ਕੇ ਨਹੀਂ ਆਇਆ।
ਥੋੜਾ ਜਿਹਾ ਪਿਆ ਆਇਆ।
ਹੈਂ?
ਮੇਰਾ ਢਿੱਡ ਭਰਿਆ ਪਿਆ ਸੀਗਾ।
ਢਿੱਡ ਭਰਿਆ ਪਿਆ ਸੀ? ਤੂੰ ਦੇਖੀ ਜਾਂਦਾ ਡੈਡੀ ਆਊ, ਡੈਡੀ ਆਊ। ਹੈਂ?
ਸੋਚਿਆ ਸੀ ਡੈਡੀ ਆਇਆ ਹੀ ਨਹੀਂ ਮਿਡ ਡੇ ਮੀਲ।
ਉਹ ਮੈਂ ਸਹਿਜ ਨੀਰਾ ਪਾਉਣ ਲੱਗ ਗਿਆ ਪੁੱਤ, ਟਾਈਮ ਲੱਗ ਗਿਆ, ਫਿਰ ਲੇਟ ਹੋ ਗਿਆ।
2:30 ਵਜੇ।
ਚਾਅ ਚੜ੍ਹ ਗਿਆ ਸਹਿਜ ਵੀ ਘਰੇ ਚੱਲੇ ਆ ਨਾ। ਸਹਿਜ ਰੁਕ ਗਈ ਰਾਹ ਚ, ਕਹਿੰਦੀ ਡੈਡੀ ਰੋਕੋ ਮੋਟਰਸਾਈਕਲ ਤੇ ਲੱਗੀ ਆ। ਸਹਿਜ, ਕਿੰਨੇ ਸੋਹਣੇ ਖੇਤ ਲੱਗਦੇ ਨਾ ਓਏ।
ਸੋਹਣੇ। ਸੋਹਣੇ ਸੋਹਣੇ ਆ।
ਚਲੋ ਚੱਲੀਏ ਪੁੱਤ, ਪੀ ਲਓ ਪਾਣੀ। ਆਪਾਂ ਕੇਕ ਉਹ ਕਰਵਾ ਲਿਆ ਜੀ। ਸਹਿਜ ਪ੍ਰੀਤ ਕੌਰ। ਦੋ ਟੋਪੀਆਂ ਲੈ ਲਈ ਆ, ਦੋ ਕਰ ਲਈਆਂ ਜਗ੍ਹਾ ਆ ਰੱਖ ਲੈ। ਮੋਮਬੱਤੀ ਕਰਤਾ। ਹੈਪੀ ਬਰਥਡੇ ਆਹ। ਅੱਛਾ। ਕਿਹੜਾ? ਠੀਕ ਕਰਦੇ ਬਾਬੂ, ਦਾਬ ਦੂਬ ਆ ਗਿਆ ਨਾ।
ਨਹੀਂ, ਕਰੀਮ ਕਈ ਵਾਰ ਉੱਤੇ ਵੱਧ ਚੜ੍ਹਦੇ ਨੇ, ਨਾਲ ਹੀ ਲੱਗ
ਦਬਿਆ ਵਾ ਤੂੰ, ਦਾਬ ਆਈ ਆ। ਡੱਬਾ ਢੱਕਣਾ। ਮੇਰੀ ਲਾਡੋ ਦੀਆਂ ਤਿਆਰੀਆਂ ਚੱਲ ਰਹੀਆਂ ਜੀ। ਕੱਟਾਂ ਕੇਕ ਹਨਾ।
ਆ ਤਾਈ ਦੀ, ਆ ਤਾਈ ਦੀ ਕੈਪ। ਤਾਈ ਦੀ ਲੈ ਕੇ ਦੇਖ।
ਬਸ ਕਿਹੜੀ ਨਹੀਂ, ਕੋਈ ਨਹੀਂ ਆਉਂਦੀ ਹੁੰਦੀ, ਛੋਟੀਆਂ ਹੁੰਦੀਆਂ ਪੁੱਤ। ਆਈ ਲੈ ਲੈ ਪੀਣਾ ਉਹ ਤੋਂ ਇਹਦੇ।
ਧਰਦੇ ਹੁੰਦੇ ਪੁੱਤ ਵੀ ਬਸ ਦੋ।
ਚਲੋ ਕਰੋ ਤਿਆਰੀ, ਚਲੋ ਸਹੀ।
ਐਂ ਧਰ ਲੈ, ਬਸ ਐਂ ਧਰ ਲੈ।
ਕਰਾਂਗੇ ਅਸੀਂ ਮੰਮੀ ਇੱਦਾਂ।
ਕੀ ਕਰਾਂਗੇ? ਬਹਿ ਕੇ ਇੱਥੇ, ਇਹਦੇ ਬਹਿ ਕੱਟ ਲਈ ਬੈਡਾਂ ਤੇ।
ਹਾਂ, ਬੈਡਾਂ ਤੇ ਹੀ ਕਰਾਂਗੇ। ਇੱਥੇ ਉਹ ਬੁਲਬੁਲੇ ਬਲਬੁਲੇ ਲਾ ਦਾਂਗੇ। ਇੱਧਰ ਨਹੀਂ ਕਰਦੇ ਆਪਾਂ।
ਠੀਕ ਹੈ ਜੀ, ਬੈਡਾਂ ਦੇ ਬਹਿ ਕੱਟ ਲੂੰਗੇ ਜੀ।
ਬੈਡਾਂ ਤੇ?
ਹਾਂ। ਹੈਪੀ ਬਰਥਡੇ ਤਾਜ ਦਾ। ਹੈਂ?
ਮੰਮਾ, ਸਾਨੂੰ ਘੂਰੋ ਨਾ।
ਤੈਨੂੰ ਘੂਰ ਦਈਏ? ਨਹੀਂ ਘੂਰਦੇ। ਕਿਹਦਾ ਬਰਥਡੇ ਅੱਜ? ਲਿਆਓ ਕੇਕ ਫਿਰ। ਤਿਆਰੀ ਹੈ ਪੁੱਤ? ਹੈ ਲਾਡੋ?
ਫੁੱਲ ਤਿਆਰੀ, ਫੁੱਲ। ਖਾਇਆ ਕਰੂੰਗਾ।
ਫੁੱਲ ਤਿਆਰੀ ਹੈ।
ਖਾਇਆ ਕਰੂੰ। ਕੀ ਖਾਏਗਾ ਬੜਾ ਗੇਮ खेला हूँ, वो गेम खेला। बता देता हूँ अभी कौन सी गेम। ये वाली शायद।
ਥੋੜੀ ਆ ਗਈ ਤੇ ਥੋੜੀ ਲੱਗਦੀ ਆ। ਪਾਪਾ ਥੋੜੀ ਲੱਗਦੀ ਆ ਤੇ ਇਹ ਲਾਓ।
ਤਾਜ।
ਤੇ ਤੇ ਥੋੜੀ ਆਉਂਦੀ ਆ ਗਈ।
ਸਾਈ ਬਾਤ ਧਾਗਾ ਕੱਢਦੇ ਆਂ, ਧਰ ਲਈ ਸਿਰ ਤੇ।
ਤੜੂ ਤਨ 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 ਤਨ। ਮੁੰਡੇ ਨਹੀਂ ਤਾਂ ਮੈਂ ਬੁਲਬੁਲਾ ਖੋਲ੍ਹ।
ਇਹ ਆਹ ਪਿੱਛੇ ਰੱਖ ਦਿੰਦੇ ਆ।
ਬਹਿ ਜਾ ਪੁੱਤ।
ਇਹਨਾਂ ਨੂੰ ਬੁਲਬੁਲਿਆਂ ਨੂੰ ਇੱਧਰ ਰੱਖ ਦਿੰਦੇ ਆ।
ਉਹ ਡਿੱਗ ਪਈ ਪਿਆ ਪੈਸੀ ਦਾ ਕਰੇ। Happy birthday
to you.
Happy birthday to you Sahaj. Sahaj ਬੁਲਬੁਲੇ।
Happy birthday ਤਾਂ ਕੋਈ
ਟੋਪੀ ਲੈ ਲਾ।
ਹਾਂ ਵੀ ਟੋਪੀ ਲੈ।
ਪਿੱਛੇ ਨੂੰ ਤਾਂ ਬੁਲਾ।
Happy birthday
to you. Happy birthday.
ਮਾਰ ਦੇ।
Happy birthday Happy birthday to you.
to you.
Korea ਦਾ ਸਾਰਾ ਸਮਾਨ ਮਿਲ ਜੇ।
ਹਾਂ, ਕੋਰੀਆ।
ਕਿਹਦਾ?
ਸਾਰਿਆਂ ਨੂੰ, ਸਾਰਿਆਂ ਨੂੰ ਬਾਕਸ ਚ ਕੋਰੀਆ ਦਾ ਸਮਾਨ ਮਿਲ ਜੇ।
ਹੈਪੀ ਬਰਥਡੇ ਸਹਿਜ ਪੁੱਤਰ।
ਛੋਟੇ ਛੋਟੇ ਦਾਣੇ ਖਾਣੇ ਆ ਗਏ।
ਆ ਲੈ, ਆ ਲੈ, ਆ ਲੈ। ਹੈਲੋ, ਸਿੱਧੀ ਖਵਾਵਾ।
ਹੋ।
ਹੁਣ ਆ ਮੰਮਾ ਦੇ, ਆ ਮੰਮਾ ਦੇ।
ਤੈਨੂੰ ਖਵਾ ਲੈ।
ਮੈਨੂੰ ਦੋ ਵਾਰ ਮਿਲ ਗਿਆ, ਸਾਨੂੰ ਹੁਣ ਮਿਲ ਗਿਆ।
Happy birthday to you ਲੈ।
Happy birthday to to to.
To,
Happy birthday to you, to you.
ਲੈ ਕਰ।
To to. ਇੱਕ ਸਾਲ ਦਾ ਸਾਰਾ ਮਿਲ ਗਿਆ। ਮਿਲ ਗਿਆ ਸਾਨੂੰ।
ਆ
ਆਇਆ ਨਾ ਕਰ ਕਿਆ ਆਇਆ ਮੰਮੀ।
ਇੱਕ ਹੋਰ ਲਗਾ, ਇੱਕ ਹੋਰ।
ਠੀਕ ਹੈ, ਮੈਂ ਤੈਨੂੰ ਇਹ ਤੋੜ ਕੇ ਦਿੰਦਾ।
ਮੈਂ ਤੈਨੂੰ ਖਵਾ ਦਾਂ, ਮੈਂ ਨਹੀਂ ਜੂਠਾ ਕਰਦੀ। ਲਿਆ। ਮੈਨੂੰ ਫੜਾ ਦੇ ਹਾਂ।
ਕੋਈ ਗੱਲ ਨਹੀਂ, ਹੈਪੀ ਬਰਥਡੇ ਕੋਈ।
ਸਹਿਜ, ਖਵਾ ਦੇ ਭੈਣ ਨੂੰ ਵੀ ਖਵਾਤਾ ਤੂੰ।
ਦੋ, ਹੋ ਗਏ 200।
ਠੀਕ ਹੈ।
ਲੈ ਮੈਂ ਖਵਾਵਾਂ ਤੈਨੂੰ, ਮੈਨੂੰ ਤਾਂ ਫੜਾ ਦੇ।
ਚੱਕ ਫੜਾ ਦੇ ਬੇਬੇ ਨੂੰ।
ਹਾਏ ਲੈ।
Happy birthday.
ਆਪ ਦਾਣੇ ਲਾਏ, ਦਾਣੇ।
Happy birthday.
T T.
Happy birthday.
ਤੁਸੀਂ ਨਾ ਨੂੰ ਬਰਥਡੇ ਮਨਾਇਆ।
ਓਹੋ।
ਹੁਣ ਮਾਂਦੀ ਆ ਚਾਉ।
ਆਉਣੇ।
ਭਾਬੀ, ਚਾਚਾ।
ਬਹਿ ਫੋਟੋ ਹੀ ਫੋਟੋ ਨਹੀਂ।
ਆਏ ਫੋਟੋ ਕਰਾ ਲਈ, ਇੱਕ ਫੋਟੋ ਕਰਾਈ।
ਫਿਰ ਬੇਬੇ ਨਾਲ।
ਲੈ ਇੱਧਰ ਦੇਖੋ।
ਲੈ ਉਧਰ ਦੇਖ।
ਬਸ ਹੋ ਗਈ।
ਵਾਜੂ।
ਇੱਕ ਮਿੰਟ, ਕੈਪ ਦਿਓ, ਕੈਪ, ਕੈਪ ਨੀਚੇ ਰੱਖ ਲੈਣੀ।
ਟੈਬੂ ਪੈ ਪੈ ਪੈ।
ਕੋਈ ਆ ਜਾਓ, ਕੋਈ ਹੋਰ ਆਓ।
ਮੈਂ
ਵੇਟ। ਅੱਛਾ।
ਸਿੱਧਾ ਸਿੱਧਾ ਸਾਹਮਣੇ ਰੱਖ, ਸਾਹਮਣੇ।
ਲੈ ਕਹਿੰਦਾ ਤਾਂ ਤੇਰੀ।
ਵਧਾਈਆਂ ਭਾਈ ਲਾਡੋ ਤੇਰੇ ਜਨਮ ਦਿਨ ਦੀਆਂ। ਲਾਡੋ, ਵਧਾਈਆਂ ਤੇਰੇ ਜਨਮ ਦਿਨ ਦੀਆਂ।
Thank you ਆ।
ਲਾ ਦੇ, ਲਾ ਦੇ ਹੁਣ ਤਾਂ ਕੋਈ।
ਸਾਡੇ ਦੋਨਾਂ ਦਾ ਵੱਡਿਆ।
ਦੋਨਾਂ ਦਾ?
ਹਾਂ।
ਬਹੁਤ ਸੋਹਣਾ ਬਣਾਇਆ ਤੁਸੀਂ ਤਾਂ ਓਏ।
ਦੋਨਾਂ ਦਾ ਨਹੀਂ।
ਲਓ ਜੀ।
ਪੇਸਟੀ।
ਨੱਕ ਤੇ ਲਾ, ਨੱਕ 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 ਤੇ।
ਇੱਥੇ ਵੀ ਲਾ।
ਬਸ ਆਇਆ ਨਾ ਕਰੋ।
ਉਹ ਤੇਰਾ ਟੋਪੀ ਡਿੱਗ ਪਈ। ਲੈ ਆ ਜਾ ਤਾਈ ਉਹਦੇ।
ਗੋਦ।
ਆ ਜਾ, ਆ ਜਾ।
ਸਲਾਮੀ ਦੇ ਗਿਆ ਇਹਨੂੰ, ਬੈਠ ਲੈ ਤੇਰੇ ਪੱਤੇ ਨੂੰ ਬਹਿ ਜਾ ਤੂੰ। ਸਲਾਮੀ ਦੇ ਗਿਆ ਪਾਪਾ ਆ ਜਾ ਨਾ।
ਇੱਧਰ ਇਹ ਹੈ ਸਾਡੀ ਪਿਆਰੀ ਕੁੜੀ ਆ। ਇਹਨੂੰ ਜਿੰਨੀਆਂ ਵੀ ਸਲਾਮੀਆਂ ਦਿੰਦੇ ਆ, ਇਹ ਕਿਤੇ ਹੀ ਲਾਉਂਦੀ ਆ, ਉਹਦੇ ਗੋਲ ਗੋਲਕ ਚ ਜਮਾ ਕਰੀ ਜਾਂਦੀ ਆ। ਜਿੰਨੇ ਵਾਰੀ ਵੀ ਪੈਸੇ ਦਿੱਤੇ ਆ।
ਮੈਂ ਗੁੱਲਕ ਤੇ ਜਮਾ ਮਾਰ ਇਹ ਮੈਂ ਗੁੱਲਕ ਤੇ ਜਮਾ।
ਲੰਮੇ ਪਾਵਾਂ ਮੂੰਹ 'ਚ। ਮੈਨੂੰ ਹੱਥ ਲਾ ਲੈਣ ਦੇ, ਲੈ ਲੈ।
ਪਹਿਲਾਂ ਮੈਨੂੰ ਵੀ ਖਵਾਉਣਾ, ਮੈਂ ਦੇਖ ਲਾ।
ਲੈ ਮੈਂ ਛੱਡ ਦੇ, ਰੱਖ ਦੇ ਤੈਨੂੰ, ਛੱਡ ਤਾਂ ਦੇ ਇਹਨੂੰ, ਇਹਨੂੰ ਖਵਾ ਦੇ।
ਮੈਂ ਕਾਚੂ ਲੈਣਾ ਇਹਨੂੰ ਜਵਾਕ ਦੇ।
ਲੈ ਸਹਿਜ।
ਸਹਿਜ ਨਾਲ।
ਚੱਟ ਲਾ, ਚੱਟ ਲਾ, ਚੱਕ।
ਕੋਈ ਨਾ, ਲਾ ਦਿੰਦੇ।
ਲੈ ਬਸ ਕਰ, ਬਾਹਰ ਨਾ ਬੋਲ ਬੇਟੀ, ਉੱਧਰ ਚੱਕ, ਫੋਟੋ ਖਿਚਾਈ ਆਪਾਂ, ਉੱਧਰ ਚੱਕ।
ਲੈ ਫੋਟੋ ਕਰਾ ਲਓ, ਇੱਧਰ ਦੇਖੋ, ਇੱਧਰ ਦੇਖੋ ਆਪਾਂ। ਠੀਕ ਹੈ, ਹੋ ਗਈ।
ਵਧੀਆ, ਬਹੁਤ ਸੋਹਣੀ।
ਲੈ ਫੜ। ਆ ਜਾ ਤੂੰ ਪਾ ਲੈ।
ਖੜ ਜਾ ਹੁਣ, ਬੇਬੇ ਉਹਨੇ ਸਲਾਮ ਦੇ ਤੀ ਮੈਂ ਤਾਂ ਬੇਬੇ
ਖੜ ਜਾ, ਆ ਜਾ।
ਲੈ ਓਏ।
ਆ ਜਾ ਬਲਜੀਤ, ਲੈ।
ਇੰਨਾ ਨਾ ਕਰੋ।
ਲੈ ਲੈ।
ਇੰਨਾ ਇੰਨਾ ਖਵਾ ਲਓ।
ਆ ਗੋਲ ਮੇਰਾ ਕਾਤੇ ਨਾਲ ਜੀ ਚੱਕ।
ਬਾਹਰ।
ਖੜ, ਇਹਦੀ ਦਾਦੀ ਦੇ ਖੜ ਜਾ ਸਹਿਜ।
ਉਹ ਕੋਈ ਇਹਨਾਂ ਦਾ ਨਹੀਂ ਬੋਲਦੇ।
ਇੱਕ ਫੋਟੋ ਸਾ।
ਮੁੰਡੇ ਦੇ ਹੱਕ ਦੇ ਨਾਲ ਹੱਕ ਦੇ।
ਚੱਲ ਨੇ ਬਦਰੀ, ਬਹੁਤ ਬਹੁਤ ਵਧਾਈਆਂ ਤੁਹਾਡੇ ਜਨਮ ਦਿਨ ਦੀਆਂ ਹੈ।
ਦਾਦੀ ਨਾਲ।
ਲੰਮੀ ਉਮਰ ਕਰੇ।
ਖਾਏਗਾ ਮੋਟਾ ਭੀਮ, ਮੋਟਾ ਭੀਮ ਖਾਏਗਾ ਛੋਟਾ ਭੀਮ।
ਲੈ ਫੋਟੋ ਬਣਾ ਲਓ।
ਮੋਟਾ ਭੀਮ।
ਹੈ ਦੇਖੋ ਇੱਧਰ।
ਛੋਟਾ ਭੀਮ, ਮੋਟਾ ਭੀਮ ਖਾਏਗਾ ਛੋਟਾ ਭੀਮ।
ਚੱਕ।
ਮੇਰਾ ਨਾਮ ਵੀ ਲਿਖਿਆ ਕੇ।
ਚੱਕ ਉਧਰ।
ਇੱਥੇ ਬੈਠ।
ਕੋਈ ਗੱਲ ਨੀ।
ਦੇਖੋ, ਮੇਰਾ ਨਾਮ ਵੀ ਲਿਖਿਆ ਹੋਏਗਾ, ਇਹਦਾ ਮਤਲਬ ਮੇਰਾ ਬਰਥਡੇ ਵੀ ਹੋਗਾ।
ਉਧਰ ਚੱਕ, ਗਾਣੇ ਵੀ ਹੈ, ਲੈ ਲੈ। ਆ ਦੇ ਦੇ।
ਖਵਾ ਦੇ, ਖਵਾ ਦੇ, ਖਵਾ ਦੇ, ਉਹਨੂੰ ਵੀ ਖਵਾ।
ਫੇਰ ਖਾ ਲਓ।
ਹਾਂਜੀ, ਦਿਓ।
Thank you ਸਾਰਿਆਂ ਨੂੰ ਮੇਰੇ ਵੱਲੋਂ ਜਿਨ੍ਹਾਂ ਨੇ ਮੈਸੇਜ ਭੇਜਿਆ, ਹੈਪੀ ਬਰਥਡੇ ਸਹਿਜ, ਹੈਪੀ।
ਸਾਰੇ ਮਾਈਆਂ ਭਾਈਆਂ ਆਇਓ ਜ਼ਰੂਰ।
ਮੈਂ ਡੈਡੀ ਦੇ ਕਮੈਂਟ ਪੜ੍ਹੇ ਸੀਗੇ ਤੇ ਚਾਚੀ ਵਾਲੇ ਪੜ੍ਹਨਾ ਭੁੱਲ ਗਈ ਸੀਗੀ, ਪਰ ਮੈਂ ਹੁਣ ਪੜ੍ਹੂੰਗੀ ਆਥਣੇ ਉਥਣੇ।
ਬਹੁਤ ਆਏ। ਬਹੁਤ ਵਧੀਆ ਕੀਤਾ ਇਹਨੂੰ। ਸਾਰਿਆਂ ਦਾ ਧੰਨਵਾਦ।
ਮੰਮੀ, ਛੋਟੀ
ਪਿਆਰੀ, ਸਾਡੀ ਪਿਆਰੀ ਕੁੜੀ ਆ, ਉਹ ਸਾਡਾ ਪਿਆਰਾ ਲੜਕਾ।
ਹੁਣ ਤੂੰ ਬੋਲ।
ਸਤਿ ਸ਼੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਬਹੁਤ ਸਾਰੇ ਮੈਸੇਜ।
ਬਹੁਤ ਰੁੱਗਾਂ ਤੇ ਰੁੱਗਾਂ ਵਧਾਈਆਂ ਭੇਜੀਆਂ। ਧੰਨਵਾਦ ਭਾਈ ਤੁਹਾਡੇ ਦੋਨਾਂ ਬਰਾੜਾ ਚੈਨਲ ਤੇ। ਸਤਿ ਸ੍ਰੀ ਅਕਾਲ ਭਾਈ, ਧੰਨਵਾਦ ਤੁਹਾਡੇ ਬਾਹਲਾ ਬਾਹਲਾ, ਜਿਉਂਦੇ ਵਸਦੇ ਰਹੋ। ਬਹੁਤ ਮੈਸੇਜ ਆਏ, ਬਹੁਤ ਵਧਾਈਆਂ ਆਈਆਂ ਮੇਰੇ ਪੋਤੀ ਦੇ ਜਨਮ ਦਿਨ ਦੀਆਂ।
ਚਲੋ ਇੱਧਰ ਵੀ ਲਵਾ ਦੇ ਹਾਜ਼ਰੀ।
ਦੋਨੇ ਇਕੱਠੀਆਂ ਲਵਾ ਦੋ।
ਸਭ ਨੂੰ ਭਾਈ ਪਿਆਰ ਭਰੀ ਸਤਿ ਸ੍ਰੀ ਅਕਾਲ। ਬੱਚੇ ਦੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਸਭ ਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਭੈਣਾਂ ਭਰਾਵਾਂ ਨੂੰ, ਭਰਜਾਈਆਂ ਨੂੰ ਮੇਰੇ ਵੱਲੋਂ। ਤੇ ਭਾਈ ਇਹਨਾਂ ਨੇ ਆਈ ਹਾਂ ਹਾਂ। ਤੇ ਸਾਰਿਆਂ ਨੂੰ ਭਾਈ ਲੱਖ ਲੱਖ ਹੋਣ ਵਧਾਈਆਂ ਮੇਰੇ ਵੱਲੋਂ, ਜਿਨ੍ਹਾਂ ਨੇ ਮੇਰੀ ਪੋਤੀ ਦਾ ਵਿਸ਼ ਕਰਿਆ। ਵਿਸ਼ ਕਰਦੇ
ਠੀਕ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਗੁਲਕ ਪਾਵਾ ਦੇ।
ਹਾਂ, ਇਹ
ਆ ਦੇਖੋ ਜੀ, ਕੇਕ ਕੱਟਣ ਤੋਂ ਬਾਅਦ ਤਾਜ ਨੂੰ ਮਸਤੀ ਚੜ ਗਈ, ਇਹ ਬੁਲਬੁਲਾਂ ਖੇਡੀ ਜਾਂਦਾ।
ਐ ਬੋਲ ਡੈਡੀ, ਮੈਂ ਤੂੰ ਇੱਕ ਮੈਜਿਕ ਦੇਖੇਗਾ? ਮੈਂ ਦੂਰੇ ਗੁਲਗੁਲੇ ਨਾਲ ਤੈਨੂੰ ਇੱਕ ਮੈਜਿਕ ਦਿਖਾਊਂਗਾ। ਓਏ ਮੇਰੀ ਚੁਬਾ ਦਾ ਵੀ ਮਿਲ ਗਈ। ਆ ਦੇਖੋ ਡੈਡੀ।
ਟੋਪੀ ਲੈ ਤੇਰੀ।
ਆ ਦੇਖੋ ਡੈਡੀ, ਇਹ ਡਿੱਗਦਾ ਹੀ ਨਹੀਂ, ਗੱਡੀ ਨਾ ਪਾਏ ਉਹਨਾਂ ਡੇਗ ਲਾ।
ਹਾਂ।
ਓਏ ਡਿੱਗਦਾ ਹੀ ਨਹੀਂ।
ਹਾਂਜੀ, ਹੁਣ ਪੇਸ਼ ਕਰਦੇ ਹਾਂ ਆਪਾਂ ਸਹਿਜ ਦੇ ਬਰਥਡੇ ਤੋਂ ਬਾਅਦ ਸੁਰਿੰਦਰ ਸ਼ਿੰਦਾ। ਹਾਂਜੀ, ਆਪਣਾ ਸ਼ੌਂਕ ਆ, ਚਲੋ ਤੁਸੀਂ ਭਰਵਾਂ ਹੁੰਗਾਰਾ ਦਿੰਦੇ ਹੋ, ਕਿਸੇ ਵਰਗਾ ਤਾਂ ਨਹੀਂ ਗਾ ਸਕਦੇ ਆਪਾਂ, ਕੋਸ਼ਿਸ਼ ਆ ਤੇ ਆਪਦਾ ਸ਼ੌਂਕ ਪੂਰਾ ਕਰ ਲੈਂਦੇ ਆ। ਸੁਰਿੰਦਰ ਸ਼ਿੰਦਾ।
ਉਹ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਨੀ ਸੀਟ ਉੱਤੇ ਬਹਿ ਜਾ ਬੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਤੇ ਚੱਲ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਤੇ ਚੱਲ ਚੱਲੀਏ। ਚੌਂਕੀ ਸੰਤਾਂ ਦੀ ਕਲੇਰੀ ਜਾ ਕੇ ਭਰਨੀ, ਰਾੜੇ ਵਾਲਿਆਂ ਦੀ ਸੁੱਖ ਪੂਰੀ ਕਰਨੀ। ਚੌਂਕੀ ਸੰਤਾਂ ਦੀ ਕਲੇਰੀ ਜਾ ਕੇ ਭਰਨੀ, ਰਾੜੇ ਵਾਲਿਆਂ ਦੀ ਸੁੱਖ ਪੂਰੀ ਕਰਨੀ। ਮੱਥਾ ਟੇਕਣਾ ਅੰਬਰਸਰ ਜਾ ਕੇ, ਉਹ ਸੋਚਦੀ ਕੀ ਖੜੀ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਤੇ ਚੱਲ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਤੇ ਚੱਲ ਚੱਲੀਏ। ਓ ਮੇਰਾ ਰਾਖਾ ਏ ਕਲਗੀਆਂ ਵਾਲਾ ਨੀ, ਜਿਹਦੇ ਨਾਂ ਦੀ ਹਮੇਸ਼ਾ ਫੇਰਾ ਮਾਲਾ ਨੀ। ਓ ਮੇਰਾ ਰਾਖਾ ਏ ਕਲਗੀਆਂ ਵਾਲਾ ਨੀ, ਜਿਹਦੇ ਨਾਂ ਦੀ ਹਮੇਸ਼ਾ ਫੇਰਾ ਮਾਲਾ ਨੀ। ਹਿੱਸਾ ਦਸਵਾਂ ਦਸੋਂਧ ਵਿੱਚੋਂ ਕੱਢ ਕੇ ਨੀ ਆਨੰਦਪੁਰ ਚੱਲ ਚੱਲੀਏ। ਓ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਤੇ ਚੱਲ ਚੱਲੀਏ। ਨਵਾਂ ਲੈ ਲਿਆ ਟਰੱਕ ਸ਼ਿੰਦ ਯਾਰ ਨੇ, ਨੀ ਬਾਬਿਆਂ ਤੇ ਚੱਲ ਚੱਲੀਏ।
ਪੂਰਾ ਗੀਤ ਯਾਦ ਨਹੀਂ, ਮਨਜ਼ੂਰ ਕਰੋ।
ਹਾਂਜੀ, ਅੱਜ ਦੇ ਵਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਜੇ ਵਧੀਆ ਲੱਗਿਆ ਹੋ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੋ ਨਵੇਂ ਵੀਰ ਚੈਨਲ ਨਾਲ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਤੇ ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ। ਮਿਲਦੇ ਹਾਂ ਕੱਲ ਨੂੰ 6 ਵਜੇ ਨਵੇਂ ਬਲੌਗ ਦੇ ਨਾਲ।